ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਫੌਜੀਆਂ ਵੀਰਾਂ ਦਾ ਧਰਨਾ ਚੱਲ ਰਿਹਾ ਜੀ, ਉਹਨਾਂ ਦੇ ਮਾਤਾ ਜੀ ਜੋ ਪਹਿਲੇ ਹੀ ਮਰੀਜ਼ ਨੇ, ਉਹ ਵੀ ਭੁੱਖ ਹੜਤਾਲ ਤੇ ਬੈਠੇ ਨੇ ਆਪਦੇ ਬੱਚਿਆਂ ਨਾਲ। ਉਹਨਾਂ ਨੂੰ ਲਗਾਤਾਰ ਚੌਥਾ ਪੰਜਵਾਂ, ਹਨਾ ਫੌਜੀ ਸਾਹਿਬ, ਚਾਰ ਪੰਜ ਵਾਰ ਦਿਨਾਂ ਪੈ ਗਈ। ਉਹ ਪਹਿਲਾਂ ਵੀ ਪੇਸ਼ੈਂਟ ਨੇ, ਮਰੀਜ਼ ਨੇ, ਇਹੀ ਜਿਹੀ ਗੱਲ ਨਹੀਂ। ਗੱਲ ਕਰੋ, ਕੱਲ ਤੋਂ ਹੀ ਭੁੱਖ ਹੜਤਾਲ ਤੇ ਨੇ ਆਪਣੇ ਬੱਚਿਆਂ ਨਾਲ। ਜੇਕਰ ਮਾਤਾ ਜੀ ਨੂੰ ਕੁਝ ਹੁੰਦਾ ਹੈ ਤਾਂ ਇਹਦਾ ਸਿੱਧਮ ਸਿੱਧਾ ਜ਼ਿੰਮੇਵਾਰ ਪ੍ਰਸ਼ਾਸਨ, ਇੱਥੋਂ ਦੇ ਪ੍ਰਸ਼ਾਸਨ ਅਧਿਕਾਰੀ, ਇੱਥੋਂ ਦਾ ਡੀਸੀ, ਇੱਥੋਂ ਦਾ ਡੀਐਸਪੀ, ਇੱਥੋਂ ਦਾ ਐਸਡੀਐਮ, ਇੱਥੋਂ ਦੇ ਸਾਰੇ ਅਧਿਕਾਰੀ ਹੋਣਗੇ। ਕਿਉਂਕਿ ਖਿਆਲ ਰੱਖੋ, ਇੱਥੇ ਧਰਨੇ 'ਚ ਐਂਬੂਲੈਂਸ ਚਾਹੀਦੀ ਆ। ਹੁਣ ਤੁਸੀਂ ਬਿਠਾ ਤਾਂ ਰੱਖੇ ਆ, ਉਹ ਜੋ ਵਿਚਾਰੇ ਉਹ ਸਵੇਰ ਦੇ ਡੀਸੀ ਆਫਿਸ ਗਏ ਹੋਏ ਨੇ, ਉੱਥੇ ਬਿਠਾ ਰੱਖੇ ਨੇ ਫੜ ਕੇ। ਇਹ ਇੱਕ ਵਿਚਾਰੀ ਮਾਤਾ ਤੇ ਆ ਕੁਛ ਜਾਗਰੂਕ ਲੋਕ ਨੇ। ਹੁਣ ਸਾਨੂੰ ਕੋਈ ਐਂਬੂਲੈਂਸ ਦਾ ਨਹੀਂ ਪਤਾ ਜੀ। ਇਹਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ। ਡੱਲੇਵਾਲ ਸਾਹਿਬ ਦੀਆਂ ਬਹੁਤ ਵੀਡੀਓਆਂ ਸ਼ੇਅਰ ਕਰੀਆਂ ਇਹ ਤੁਸੀਂ। ਇਹ ਵੀ ਕਿਸੇ ਦੀ ਮਾਂ ਹੈ ਫੌਜੀ ਬੰਦੇ ਦੀ, ਜੋ ਭੁੱਖ ਹੜਤਾਲ ਤੇ ਬੈਠੀ ਹੈ, ਵਿਚਾਰੀ ਇਕੱਲੀ ਬੈਠੀ ਹੈ। ਆ ਇੱਕ ਫੌਜੀ ਭੈਣ ਸਾਡੇ ਫੌਜੀ ਦੀ ਘਰ ਵਾਲੀ ਹੈ ਇੱਕ ਵੀ ਵਿਚਾਰੇ ਦੀ, ਉਹ ਹੈ ਮਾਤਾ ਨਾਲ ਕੋਈ ਵੀ ਇਹਦਾ ਰਿਸ਼ਤੇਦਾਰ, ਕੋਈ ਪਰਿਵਾਰਕ ਮੈਂਬਰ ਨਹੀਂ। ਯੂਨੀਅਨ ਵਾਲੇ ਸਾਡੇ ਬਜ਼ੁਰਗ ਨੇ, ਲੋਕ ਨੇ, ਆਮ ਨੌਜਵਾਨ ਨੇ, ਜਾਗਰੂਕ ਲੋਕ ਨੇ। ਸੋ ਬੁਢਲਾਡੇ ਦੇ ਲੋਕਾਂ ਨੂੰ, ਜ਼ਿਆਦਾ ਜ਼ਮੀਨਾਂ ਨੂੰ ਬੇਨਤੀ ਹੈ, ਸ਼ਰਮ ਕਰੋ, ਆਓ ਹੱਕ ਸੱਚ ਦੀ ਇਨਸਾਫ ਨੂੰ ਬੁਲੰਦ ਕਰੋ। ਨਹੀਂ ਫੇਰ ਤੁਸੀਂ ਕਿਹਦੀ ਮਾਂ ਨੂੰ ਮਾਸੀ ਆਖੋਗੇ?